ਇੱਕ ਪਾਸੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਖਿਲਾਫ FIR ਦਰਜ ਕਰ ਲਈ ਗਈ ਹੈ ਔਰ ਵੱਖ-ਵੱਖ ਧਾਰਾਵਾਂ ਦੇ ਤਹਿਤ FIR ਦਰਜ ਹੋਈ ਹੈ 2012 ਵਾਲੇ ਮਾਮਲੇ ਤੋਂ ਬਾਅਦ, ਔਰ ਦੂਜੇ ਪਾਸੇ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਕਰੀਬੀ ਸਾਥੀ ਉੱਤੇ ਵੀ ਗੰਭੀਰ ਇਲਜ਼ਾਮ ਲੱਗੇ ਨੇ। ਦਰਅਸਲ ਬਿੱਟੂ ਨਾਂ ਦਾ ਇੱਕ ਉਹਨਾਂ ਦਾ ਕਰੀਬੀ ਸਾਥੀ ਦੱਸਿਆ ਜਾ ਰਿਹਾ, ਜੋ ਉਹਨਾਂ ਦਾ ਪੀਏ ਵੀ ਦੱਸਿਆ ਜਾਂਦਾ, ਔਰ ਕੁਝ ਸਿੱਧੇ ਅਸਿੱਧੇ ਇਲਜ਼ਾਮ ਜਿਹੜੇ ਨੇ ਉਹ ਹਰਮਨਜੀਤ ਸਿੰਘ ਬਾਜਵਾ ਨੇ ਇੱਕ ਇੰਟਰਵਿਊ ਦੇ ਵਿੱਚ ਵੀ ਸਾਂਝੇ ਕੀਤੇ ਨੇ, ਲਗਾਏ ਨੇ, ਔਰ ਬਿੱਟੂ ਨਾਂ ਦੇ ਸ਼ਖਸ ਦੇ ਉੱਤੇ ਸਿੱਧੇ ਇਲਜ਼ਾਮੀਆਂ ਹਮਲੇ ਜਿਹੜੇ ਉਹਨਾਂ ਨੇ ਕੀਤੇ ਆ। ਉਹਦੇ ਵਿੱਚ ਕੁਝ ਤਸਵੀਰਾਂ ਵੀ ਸਾਂਝੀਆਂ ਕੀਤੀਆਂ ਗਈਆਂ ਔਰ ਉਹਨਾਂ ਤਸਵੀਰਾਂ ਦੇ ਵਿੱਚ ਬਿੱਟੂ ਕਥਿਤ ਤੌਰ ਦੇ ਉੱਤੇ ਨਜ਼ਰ ਆ ਰਿਹਾ। ਜਿਹੜਾ ਵਿਅਕਤੀ ਹੈ ਉਸ ਫੋਟੋ ਦੇ ਵਿੱਚ ਉਹ ਬਿੱਟੂ ਦੱਸਿਆ ਜਾ ਰਿਹਾ ਹੈ ਔਰ ਉਹਦੇ ਨਾਲ ਇੱਕ ਕੁੜੀ ਦੀ ਵੀਡੀਓ ਕਾਲ ਚੱਲਦੀ ਪਈ ਹੈ। ਹੁਣ ਉਹ ਵੀਡੀਓ ਕਾਲ ਬਹੁਤ ਜ਼ਿਆਦਾ ਪ੍ਰਾਈਵੇਟ ਦੱਸੀ ਜਾ ਰਹੀ ਹੈ, ਕਿਉਂਕਿ ਉਹ ਤਸਵੀਰਾਂ ਜਿਹੜੀਆਂ ਨੇ ਉਹ ਬਹੁਤ ਪ੍ਰਾਈਵੇਟ ਨੇ, ਅਸ਼ਲੀਲ ਕਹੀਆਂ ਜਾ ਸਕਦੀਆਂ ਨੇ, ਨਗਨ ਅਵਸਥਾ ਕਹੀ ਜਾ ਸਕਦੀ ਹੈ। ਔਰ ਇਸੇ ਚੀਜ਼ ਨੂੰ ਲੈ ਕੇ ਹੁਣ ਰਣਜੀਤ ਸਿੰਘ ਢੱਡਰੀਆਂ ਵਾਲੇ ਤੋਂ ਬਾਅਦ ਉਹਨਾਂ ਦੇ ਕਰੀਬੀ ਸਾਥੀ ਕਹਿ ਦਈਏ ਜਾਂ ਉਹਨਾਂ ਦੇ ਪੀਏ ਕਹਿ ਦਈਏ, ਜਿਵੇਂ ਕਿ ਦੱਸਿਆ ਗਿਆ, ਬਿੱਟੂ ਨਾਂ ਦਾ ਇਹ ਸ਼ਖਸ ਵੀ ਫਸਦਾ ਨਜ਼ਰ ਆ ਰਿਹਾ। ਔਰ ਇਸੇ ਮਾਮਲੇ ਨੂੰ ਲੈ ਕੇ ਪਹਿਲਾਂ ਵੀ ਇੱਕ ਇੰਟਰਵਿਊ ਦੇ ਵਿੱਚ ਉਹਨਾਂ ਨੇ ਜਾਣਕਾਰੀ ਸਾਂਝੀ ਕੀਤੀ ਸੀ। ਪਹਿਲਾਂ ਵੀ ਉਹਨਾਂ ਨੇ ਇੱਕ ਇੰਟਰਵਿਊ ਦੇ ਵਿੱਚ ਇਹ ਕਿਹਾ ਸੀ ਕਿ 100-100 ਡਾਲਰ ਦੇ ਵਿੱਚ ਕੁੜੀਆਂ ਜਿਹੜੀਆਂ ਉਹ ਲਿਆਂਦੀਆਂ ਜਾਂਦੀਆਂ। ਪਹਿਲਾਂ ਵੀ ਉਹਨਾਂ ਨੇ ਕਿਹਾ ਸੀ ਕਿ ਉਸ ਵੇਲੇ ਗੰਭੀਰ ਇਲਜ਼ਾਮ ਲੱਗਦੇ ਰਹੇ ਨੇ। ਇੱਥੋਂ ਤੱਕ ਕਿ ਉਹ ਦਾਅਵਾ ਕਰਦੇ ਨੇ ਕਿ ਕਈ ਆਡੀਓ ਰਿਕਾਰਡਿੰਗਸ ਵੀ ਉਹਨਾਂ ਦੇ ਕੋਲ ਮੌਜੂਦ ਹੈਗੀਆਂ ਨੇ, ਉਹ ਵੀ ਵਕਤੋਂ ਵਕਤੋਂ ਕਹਿੰਦੇ ਸਾਂਝੀਆਂ ਕਰਾਂਗੇ। ਪਰ ਇਸ ਦੇ ਦਰਮਿਆਨ ਉਹਨਾਂ ਨੇ ਇੱਕ ਫੋਟੋ ਜਿਹੜੀ ਆ ਉਹ ਜ਼ਰੂਰ ਸਾਂਝੀ ਕੀਤੀ ਹੈ, ਜੋ ਕਿ ਤੁਹਾਨੂੰ ਦਿਖਾ ਰਹੇ ਹਾਂ, ਔਰ ਨਾਲੋਂ ਨਾਲ ਇਸ ਦੇ ਵਿੱਚ ਜਿਹੜਾ ਸ਼ਖਸ ਨਜ਼ਰ ਆ ਰਿਹਾ ਉਸ ਨੂੰ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਕਰੀਬੀ ਸਾਥੀ ਵਜੋਂ ਦੱਸਿਆ ਗਿਆ ਆ, ਜਿਸ ਦਾ ਨਾਮ ਬਿੱਟੂ ਦੱਸਿਆ ਜਾ ਰਿਹਾ। ਖੈਰ, ਇਸ ਪੂਰੇ ਮਾਮਲੇ ਨੂੰ ਲੈ ਕੇ ਇੱਕ ਪਾਸੇ ਇਹ ਮਾਮਲਾ ਹੁਣ ਉੱਭਰ ਕੇ ਸਾਹਮਣੇ ਆਇਆ ਔਰ ਨਾਲੋਂ ਨਾਲ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਾ ਦਾ ਮਾਮਲਾ, ਜਿਸ ਉੱਤੇ ਹੁਣ 2012 ਤੋਂ ਬਾਅਦ ਹੁਣ 2024 ਦੇ ਵਿੱਚ 12 ਸਾਲ, ਕਰੀਬ 12 ਸਾਲਾਂ ਬਾਅਦ FIR ਦੁਬਾਰਾ ਦਰਜ ਜਿਹੜੀ ਹੈ ਉਹ ਕੀਤੀ ਗਈ ਹੈ, FIR ਜਿਹੜੀ ਹੋਈ ਹੈ, ਔਰ ਇਸ FIR ਨੂੰ ਲੈ ਕੇ ਤਿੰਨ ਜਿਹੜੀਆਂ ਮੁੱਖ ਧਾਰਾਵਾਂ ਵਿੱਚ ਲਾਈਆਂ ਗਈਆਂ, ਉਹਨਾਂ ਦੇ ਵਿੱਚ ਇੱਕ 302 ਯਾਨੀ ਕਤਲ, ਇੱਕ 376 ਯਾਨੀ ਕਿ ਰੇਪ ਔਰ ਇੱਕ 506 ਕ੍ਰਿਮੀਨਲ ਇੰਟੀਮੀਡੇਸ਼ਨ ਹੈਗੀ ਹੈ। ਇਹ ਚਾਰਜੇਸ ਜਿਹੜੇ ਨੇ ਉਸ FIR ਦੇ ਵਿੱਚ ਲਾਏ ਗਏ ਔਰ ਇਹ ਵੀ ਕਿਹਾ ਜਾ ਰਿਹਾ ਹੈ ਕਿ ਇਸੇ ਮਾਮਲੇ ਦੇ ਵਿੱਚ ਪੁਰਾਣੇ ਉਹਨਾਂ ਮੁਲਾਜ਼ਮਾਂ ਨੂੰ ਵੀ ਘੇਰਿਆ ਜਾ ਸਕਦਾ ਹੈ ਜਿਨ੍ਹਾਂ ਮੁਲਾਜ਼ਮਾਂ ਨੇ, ਜਿਨ੍ਹਾਂ ਦੇ ਵਿੱਚ SHO ਔਰ DSP ਦਾ ਜ਼ਿਕਰ ਕੀਤਾ ਜਾ ਰਿਹਾ ਕਿ ਜਿਨ੍ਹਾਂ ਨੇ ਉਸ ਵੇਲੇ ਇਹ FIR ਦਰਜ ਨਹੀਂ ਹੋਣ ਦਿੱਤੀ। ਖੈਰ, ਇਹ FIR ਹੁਣ ਦਰਜ ਹੋ ਗਈ ਹੈ। ਇਹ FIR ਹੋਰ ਕਿਹੜੇ ਚੰਨ ਚੜਾਵੇਗੀ ਉਹ ਵੇਖਣ ਵਾਲੀ ਗੱਲ ਹੈ, ਕਿਹੜੇ ਵੱਡੇ ਖੁਲਾਸੇ ਹੋ ਸਕਦੇ ਆ, ਕਿਉਂਕਿ ਜਿਵੇਂ ਕਿ ਹਰਮਨਜੀਤ ਸਿੰਘ ਬਾਜਵਾ ਨੇ ਕਿਹਾ ਕਿ ਆਉਂਦੇ ਸਮੇਂ ਵਿੱਚ ਹੋਰ ਤੱਥ ਵੀ ਸਾਂਝੇ ਕੀਤੇ ਜਾਣਗੇ, ਯਾਨੀ ਕਿ ਉਹਨਾਂ ਦੇ ਕੋਲ ਹੋਰ ਚੀਜ਼ਾਂ ਵੀ ਮੌਜੂਦ ਹੈਗੀਆਂ ਨੇ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।